This tree and bench are dedicated to the loving memories of Surajdeep Singh.
ਕਾਲ, ਮੈਂ ਬਿੱਲਾ ਕਢਾਣੀ ਤੋਂ, ਤੇ ਅੱਜ ਮੈਂ ਜਿਹੜੀ ਜਗ੍ਹਾ ਤੇ ਬੈਠਾ ਨਾ, ਇਹਦੇ ਬਾਰੇ ਮੈਂ ਤੁਹਾਨੂੰ ਦੱਸਣ ਲੱਗਿਆ ਵੀ ਇਹ ਕੀ ਚੀਜ਼ ਆ ਤੇ ਕਿਵੇਂ ਕਿਸੇ ਦੀ ਯਾਦ ਨੂੰ ਤਾਜ਼ਾ ਰੱਖੀਦਾ, ਕਿਵੇਂ ਕਿਸੇ ਦੀ ਯਾਦ ਨੂੰ ਸਾਂਭ ਕੇ ਰੱਖੀਦਾ। ਤੇ ਇਹ ਜਿਹੜਾ ਦਰਖਤ ਦੇਖ ਰਹੇ ਹੋ ਤੇ ਜਾਂ ਜਿਹੜਾ ਉੱਥੇ ਪੱਥਰ ਲੱਗਿਆ ਆ,
ਇਹ ਸੂਰਜਦੀਪ ਸਿੰਘ ਦੇ ਮਾਂ ਪਿਓ ਨੇ ਆਪਣੇ ਪਿਆਰੇ ਪੁੱਤਰ ਦੀ ਯਾਦ ਦੇ ਵਿੱਚ ਲਾਇਆ ਹੋਇਆ, ਕਿਉਂਕਿ ਉਹਨਾਂ ਦਾ ਬੇਟਾ 1998 ਤੋਂ 2020 ਦੇ ਵਿੱਚ ਆਪਣੀ ਜ਼ਿੰਦਗੀ ਦੇ ਜਿੰਨੇ ਵੀ ਵਰ੍ਹੇ ਸੀਗੇ ਮਾਣ ਕੇ ਇਹ ਦੁਨੀਆ ਤੋਂ ਚਲੇ ਗਿਆ ਸੀ। ਕੋਈ ਇੰਸੀਡੈਂਟ ਵਾਪਰਿਆ ਤੇ ਉਹਨਾਂ ਕੋਲੇ ਨਹੀਂ ਰਿਹਾ। ਤੇ ਫਿਰ ਉਹਨਾਂ ਨੇ ਉਹਨਾਂ ਦੀ ਯਾਦ ਦੇ ਵਿੱਚ, ਆਪਣੇ ਪੁੱਤਰ ਦੀ ਯਾਦ ਦੇ ਵਿੱਚ ਇੱਕ ਤਾਂ ਇਹ ਦਰਖਤ ਡੈਡੀਕੇਟ ਕੀਤਾ ਤੇ ਜਿਹਦੀ ਜੜ੍ਹਾਂ ਦੇ ਵਿੱਚ ਉਹਨਾਂ ਨੇ ਪੱਥਰ ਲਾਇਆ ਹੈ ਕਿ ਵੀ ਹਰ ਲੰਘਣ ਵਾਲਾ ਰਾਹੀ ਇਹ ਦੇਖ ਸਕੇ, ਮਾਣ ਸਕੇ ਤੇ ਉਹਨੂੰ ਯਾਦ ਕਰ ਸਕੇ। ਉਸੇ ਤਰ੍ਹਾਂ ਨਾਲ ਹੀ ਬੈਠਣ ਲਈ ਬੈਂਚ ਬਣਾਇਆ ਹੈ, ਕਿਉਂਕਿ ਗੁਰਦੁਆਰਾ ਨਾਨਕਸਰ ਨੂੰ ਜਾਂਦਾ ਰਸਤਾ, ਇੱਥੋਂ ਆਪਣੇ ਪੰਜਾਬੀ ਜਾਂ ਹੋਰ ਸਾਰੀ ਕਮਿਊਨਿਟੀਆਂ ਦੇ ਲੋਕ ਲੰਘਦੇ ਨੇ ਤੇ ਉਹ ਜਦੋਂ ਧੁੱਪ ਹੁੰਦੀ ਆ ਤਾਂ ਛਾਵੇਂ ਵੀ ਬਹਿੰਦੇ ਨੇ ਤੇ ਇੱਥੇ ਆਰਾਮ ਵੀ ਕਰਦੇ ਨੇ ਤੇ ਹਰ ਇੱਕ ਇਹ ਦੇਖ ਕੇ ਲੰਘਦਾ ਵੀ ਆਪਣੇ ਵਿਛੜ ਗਏ ਪਿਆਰੇ ਨੂੰ ਯਾਦ ਰੱਖਣ ਦਾ ਸਭ ਤੋਂ ਵਧੀਆ ਤਰੀਕਾ ਵੀ ਆਪਾਂ ਉਹਦੀ ਯਾਦ ਦੇ ਵਿੱਚ ਇੱਕ ਦਰਖਤ ਲਾਈਏ, ਇੱਕ ਰੁੱਖ ਲਾਈਏ। ਨਾਲੇ ਤਾਂ ਗਰੀਨਰੀ ਰਹਿੰਦੀ ਆ, ਨਾਲੇ ਆਪਾਂ ਉਹਦੀ ਛਾਂ ਮਾਣਦੇ ਹਾਂ, ਨਾਲੇ ਜਿਵੇਂ ਆਪਾਂ ਉਹਦੇ ਨਾਲ ਗੱਲਾਂ ਕਰਦੇ ਹਾਂ ਤੇ ਉਹਦਾ ਨਿੱਘ ਮਹਿਸੂਸ ਕਰ ਸਕਦੇ ਹਾਂ। ਤੇ ਇਹ ਮੈਨੂੰ ਬਹੁਤ ਪਿਆਰੀ ਯਾਦ ਲੱਗੀ ਤੇ ਮੈਂ ਕਿਹਾ ਵੀ ਤੁਹਾਡੇ ਨਾਲ ਵੀ ਸ਼ੇਅਰ ਕਰੀਏ। ਜੇ ਤੁਹਾਨੂੰ ਚੰਗੀ ਲੱਗੇ ਤਾਂ ਤੁਸੀਂ ਵੀ ਐਪਰੀਸ਼ੀਏਟ ਕਰਿਓ। Thank you.